ਸੋ ਅੱਗੇ ਗੱਲਬਾਤ ਕਰੀਏ ਤਾਂ Canada ਭਰ ਦੇ ਵਿੱਚ ਟੀਚਰਸ ਦੀ ਘਾਟ ਦਾ ਮੁੱਦਾ ਪਿਛਲੇ ਸਮੇਂ ਦੌਰਾਨ ਚਰਚਾ ਦੇ ਵਿੱਚ ਰਿਹਾ। ਬੇਸ਼ੱਕ ਅਮਰੀਕਾ ਦੀ ਗੱਲਬਾਤ ਕਰੀਏ ਤਾਂ ਉੱਥੇ ਵੀ ਟੀਚਰਸ ਦੀ ਘਾਟ ਹੈ ਤੇ Canada ਦੇ ਵਿੱਚ ਵੀ ਟੀਚਰਸ ਦੀ ਘਾਟ ਹੈ। ਜਦੋਂ ਸੂਬੇ ਬ੍ਰਿਟਿਸ਼ ਕੋਲੰਬੀਆ ਦੀ ਗੱਲਬਾਤ ਕਰਦੇ ਹਾਂ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਵੱਡਾ ਚੈਲੰਜ ਬਣਿਆ ਹੋਇਆ, ਖਾਸ ਕਰਕੇ ਜਿਹੜੇ ਰਿਮੋਟ ਏਰੀਏ ਨੇ, ਰੂਰਲ ਇਲਾਕੇ ਨੇ, ਤਾਂ ਉੱਥੇ ਟੀਚਰਸ ਨਹੀਂ ਹੈਗੇ। ਤਾਂ ਉਹਦੇ ਲਈ ਸਰਕਾਰ ਨੇ ਕਈ ਬੈਨੀਫੀਸ਼ੀਅਰੀ ਪ੍ਰੋਗਰਾਮ ਲਿਆਂਦੇ, ਰਿਬੇਟ ਪ੍ਰੋਗਰਾਮ ਲਿਆਂਦਾ ਕਿ ਇੰਨੇ ਹਜ਼ਾਰ ਡਾਲਰ ਤੁਹਾਨੂੰ ਮਿਲਣਗੇ ਜੇਕਰ ਤੁਸੀਂ ਰੂਰਲ ਜਾਂ ਰਿਮੋਟ ਏਰੀਏ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮਕਾਜ ਸ਼ੁਰੂ ਕਰਦੇ ਆ। ਇਸੇ ਢੰਗ ਦੇ ਨਾਲ ਮੈਟਰੋ ਵੈਨਕੂਵਰ ਰੀਜਨ, ਫਰੇਜ਼ਰ ਵੈਲੀ ਦੀ ਅਸੀਂ ਗੱਲਬਾਤ ਕਰਦੇ ਹਾਂ ਤਾਂ ਇੱਥੇ ਵੀ ਅਧਿਆਪਕਾਂ ਦੀ ਘਾਟ ਦੇ ਚੱਲਦਿਆਂ ਸਕੂਲ ਡਿਸਟ੍ਰਿਕਟਸ ਨੂੰ, ਮਿਨਿਸਟਰੀ ਆਫ ਐਜੂਕੇਸ਼ਨ ਨੂੰ ਜਿਹੜੇ ਅਨਸਰਟੀਫਾਈਡ ਟੀਚਰ ਨੇ, ਭਾਵ ਕਿ ਜਿਨ੍ਹਾਂ ਕੋਲੇ ਸਰਟੀਫਿਕੇਸ਼ਨ ਨਹੀਂ ਹੈ ਟੀਚਰ ਬਣਨ ਦੀ, ਤਾਂ ਉਹਨਾਂ ਦੇ ਨਾਲ ਕੰਮਕਾਜ ਜਿਹੜਾ ਉਹ ਸਾਰਿਆ ਜਾ ਰਿਹਾ। ਸੋ ਜਿਹੜੇ BC teachers association ਦੇ ਪ੍ਰੈਜ਼ੀਡੈਂਟ ਨੇ ਕਲਿੰਟ ਜੌਨਸਟਨ, ਤਾਂ ਉਹਨਾਂ ਨੇ ਗੱਲਬਾਤ ਕਹੀ ਹੈ ਕਿ ਜਿਹੜੇ ਵੀ ਸਕੂਲ ਡਿਸਟ੍ਰਿਕਟਸ ਇਹ ਫੈਸਲਾ ਲੈ ਰਹੇ ਨੇ ਕਿ ਅਨਸਰਟੀਫਾਈਡ ਟੀਚਰਾਂ ਦੇ ਨਾਲ ਸਟਾਫ ਪੂਰਾ ਕੀਤਾ ਜਾਵੇ ਤਾਂ ਕਿ ਬੱਚੇ ਕਲਾਸਾਂ ਦੇ ਵਿੱਚ ਰਹਿਣ, ਪਰ ਉਹ ਕਹਿੰਦੇ ਕਿ ਸਥਿਤੀ ਵਰਸਟ ਹੈ, ਬੱਚਿਆਂ ਨੂੰ ਕਲਾਸਾਂ 'ਚ ਰੱਖਣਾ ਮੁਸ਼ਕਲ ਹੈ। ਉਹ ਐਪਰੀਸ਼ੀਏਟ ਜ਼ਰੂਰ ਕਰਦੇ ਨੇ ਇਹਨਾਂ ਕਦਮਾਂ ਨੂੰ, ਪਰ ਉਹ ਕਹਿੰਦੇ ਕਿ ਇਹ ਕੋਈ ਪੱਕਾ ਹੱਲ ਨਹੀਂ ਕਿ ਜੇਕਰ ਤੁਹਾਨੂੰ ਕੋਈ ਸਰਟੀਫਾਈਡ ਟੀਚਰ ਨਹੀਂ ਮਿਲ ਰਿਹਾ ਤੇ ਉਹਦੇ ਵਿੱਚ ਤੁਸੀਂ ਅਨਸਰਟੀਫਾਈਡ ਟੀਚਰ ਨੂੰ ਲਿਆ ਕੇ ਬੱਚਿਆਂ ਨੂੰ ਪੜ੍ਹਾਉਣ ਲਾ ਦਿਓ। ਤਾਂ ਕਹਿੰਦੇ ਕਿ ਇਹਦੇ ਨਾਲ ਚਿੰਤਾਵਾਂ ਮਾਪਿਆਂ ਦੀਆਂ ਵੱਧਦੀਆਂ ਨੇ, ਪਰ ਇਹ ਕੋਈ ਪੱਕਾ ਹੱਲ ਨਹੀਂ, ਐਂ ਕੰਮਕਾਜ ਜਿਹੜਾ ਉਹ ਨਹੀਂ ਚੱਲਣਾ ਤੇ ਜ਼ਰੂਰੀ ਇਹ ਹੈ ਕਿ ਸਰਟੀਫਾਈਡ ਟੀਚਰ ਸਾਡੇ ਕੋਲੇ ਹੋਣ। ਸੋ 2023 ਦੇ ਵਿੱਚ ਮਿਨਿਸਟਰੀ ਆਫ ਐਜੂਕੇਸ਼ਨ ਦੇ ਵੱਲੋਂ 303 ਅਨਸਰਟੀਫਾਈਡ ਟੀਚਰ ਜਿਹੜੇ ਉਹ ਹਾਇਰ ਕੀਤੇ ਗਏ ਨੇ। ਵੈਨਕੂਵਰ ਦੇ ਵਿੱਚ ਵੀ ਜਿਹੜੀ 2023 ਦੇ ਵਿੱਚ 500 ਟੀਚਰਾਂ ਦੀ ਹਾਇਰਿੰਗ ਹੋਈ ਹੈ। ਪਰ ਉਹ ਕਹਿੰਦੇ ਕਿ ਜੇਕਰ ਐਸੀ ਸਥਿਤੀ ਬਣਦੀ ਹੈ, ਕੋਈ ਛੁੱਟੀ ਤੇ ਹੈ ਜਾਂ ਘਾਟ ਆ, ਤਾਂ ਉਹਦੇ ਲਈ ਸਟਾਫ ਸਾਡੇ ਕੋਲੇ ਹੈਗਾ ਕਿ ਉਹ ਕਲਾਸਿਸ ਨੂੰ ਕਵਰ ਜਿਹੜਾ ਉਹ ਕਰ ਸਕੇ। ਚਿਲਾਵੈਕ ਦੇ ਵਿੱਚ 40 ਤੋਂ 50 ਅਨਸਰਟੀਫਾਈਡ ਟੀਚਰਸ ਜਿਹੜੇ ਉਹ ਕੰਮ ਕਰ ਰਹੇ ਨੇ। ਲੈਂਗਲੀ ਦੇ ਵਿੱਚ 20 ਤੋਂ 25 ਅਨਸਰਟੀਫਾਈਡ ਟੀਚਰ ਨੇ। ਸਰੀ ਤੇ ਬਾਕੀ ਸਕੂਲ ਬੋਰਡਸ ਦਾ ਵੀ ਜਿਹੜਾ ਉਹ ਇਹੀ ਹਾਲ ਹੈ। ਤਾਂ ਇਸ ਕਰਕੇ ਮਿਨਿਸਟਰੀ ਆਫ ਐਜੂਕੇਸ਼ਨ ਦੇ ਵੱਲੋਂ ਫੰਡ ਇਸ ਮਾਮਲੇ ਤੇ ਕੰਸੰਟਰੇਟ ਕੀਤਾ ਗਿਆ। ਇਹ ਗੱਲ ਨਹੀਂ ਕਿ ਮਿਨਿਸਟਰੀ ਕੋਈ ਕੰਮ ਨਹੀਂ ਕਰ ਰਹੀ। ਮਿਨਿਸਟਰੀ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਕਿਸਮ ਦੀ ਫੰਡਾਂ ਦੇ ਜ਼ਰੀਏ, ਟ੍ਰੇਨਿੰਗ ਦੇ ਜ਼ਰੀਏ ਕਿ ਵੱਧ ਤੋਂ ਵੱਧ ਸਰਟੀਫਾਈਡ ਟੀਚਰ ਜਿਹੜੇ ਉਹ ਹੋਣ, ਪਰ ਅਧਿਆਪਕ ਮਿਲ ਹੀ ਨਹੀਂ ਰਹੇ। ਟੀਚਰ ਜਦੋਂ ਮਿਲ ਹੀ ਨਹੀਂ ਰਹੇ ਤਾਂ ਇਕੱਲੇ ਪੈਸੇ ਵੀ ਕੀ ਕਰਨਗੇ? ਤਾਂ ਇਸ ਕਰਕੇ ਉਹਨਾਂ ਅਨਸਰਟੀਫਾਈਡ ਟੀਚਰਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਹੈ ਕਿ ਜਦੋਂ ਪੜ੍ਹਾਉਣ ਲੱਗਦੇ ਨੇ ਕਿ ਤੁਸੀਂ ਆਪਣੀ ਸਰਟੀਫਿਕੇਸ਼ਨ ਜਿਹੜੀ ਹੈ ਉਹ ਇੰਨੇ ਸਾਲਾਂ ਦੇ ਵਿੱਚ ਪੂਰੀ ਕਰ ਲਓ। ਜਦੋਂ ਚਿਲਾਵੈਕ ਦੇ ਵਿੱਚ ਕਿਹਾ ਜਾਂਦਾ ਕਿ 4 ਸਾਲ ਦੇ ਵਿੱਚ ਤੁਸੀਂ ਆਪਣੀ ਸਰਟੀਫਿਕੇਸ਼ਨ ਜਿਹੜੀ ਉਹ ਪੂਰੀ ਕਰ ਲਓ ਤੇ ਤੁਸੀਂ ਪੱਕੇ ਤੌਰ ਤੇ ਟੀਚਰ ਜਿਹੜੇ ਉਹ ਬਣ ਜਾਓਗੇ। ਪਰ ਜਦੋਂ ਅਸੀਂ ਬੱਚਿਆਂ ਦੀ ਗੱਲਬਾਤ ਕਰਦੇ ਹਾਂ, ਸਕੂਲਾਂ ਦੀ ਗੱਲਬਾਤ ਕਰਦੇ ਹਾਂ, ਤਾਂ ਉਹ ਮੁਲਕ ਦਾ ਭਵਿੱਖ ਹੁੰਦੇ ਨੇ, ਤਾਂ ਉਹਨਾਂ ਦੇ ਲਈ ਸਰਟੀਫਾਈਡ ਟੀਚਰ ਹੋਣੇ ਚਾਹੀਦੇ ਨੇ। ਪਰ ਸਮੱਸਿਆ ਇਹ ਹੈ ਕਿ ਉਹ ਮਿਲ ਨਹੀਂ ਰਹੇ। ਹੁਣ ਦੇਖਦੇ ਹਾਂ ਕਿ ਇਹਦੇ ਹੱਲ ਦੇ ਲਈ ਗਵਰਨਮੈਂਟ ਕੀ ਚੇਂਜਸ ਜਿਹੜੀਆਂ ਆਉਣ ਵਾਲੇ ਸਮੇਂ 'ਚ ਕਰਦੀ ਹੈ। ਪਰ ਸਪੈਂਡਿੰਗ ਵਧਾਉਣ ਦੀ ਗੱਲਬਾਤ ਆ ਜਦੋਂ ਸੈਲਰੀਜ਼ ਦੇ ਖੇਤਰ ਦੇ ਵਿੱਚ, ਉਸ ਪਾਸੇ ਵੱਲ ਸਰਕਾਰ ਨੇ ਕਦਮ ਜ਼ਰੂਰ ਚੁੱਕੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।